ਜੱਡਾ ਬਾਈ ਦਾ ਕੱਦ ਆ, ਉੱਡਾ ਖੁੱਲਾ ਦਿਲ ਆ ਗਿਆ।
ਅਸੀਂ ਸਿਰਫ ਸ਼ੌਕ ਲਈ ਲਿਆ, ਸਾਨੂੰ ਕੋਈ ਫੀਸ ਦਾ ਲਾਲਚ ਨਹੀਂ।
ਠੀਕ ਹੈ ਜੀ।
ਜੋ ਇੱਛਾ ਹੋਇਆ ਆਪਣੀ ਦੇ ਜਾਣ, ਕੋਈ ਟੈਨਸ਼ਨ ਨਹੀਂ।
ਹਾਂ ਹਾਂ,
ਇੱਕ ਬੱਚੀ ਰਾਜੂ ਘੋੜੇ ਦੀ ਹੈ, ਜਿਹੜਾ ਗੂਗਲ ਦੇ ਵੀਡੀਓ ਦੇ ਵਿੱਚ ਹੈ।
ਜਿਹੜੀ ਗੱਗੂ ਗਿੱਲ ਦੀ ਵੀਡੀਓ ਚ ਆਇਆ ਸੀਗਾ,
ਜੀ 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 ਜੀ। ਬਸ਼ੇਰੀ ਆਪਣੇ ਕੋਲ ਇੱਕ ਦਿਲਸ਼ਾਨ ਘੋੜੇ ਦੀ ਹੈ ਜੀ, ਇੱਕ ਬੱਚਾ ਆਪਣੇ ਕੋਲ ਭਾਰਤ ਰਤਨ ਦਾ ਜੀ।
ਦਿਲਸ਼ਾਨ ਦੀ, ਭਾਰਤ ਰਤਨ ਦਾ, ਦਿਲਸ਼ਾਨ ਰਤਨਾਕਰ, ਤੇ ਤੀਜੀ ਲਾਈਨ ਕਿਹੜੀ ਸੀ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ। ਆਪਣੇ ਅਲੀਸ਼ਾਨ ਲਾਈਨ ਦੀ ਆ।
ਅਲੀਸ਼ਾਨ। ਤਾਂ ਵੀ ਤਿੰਨੇ ਟੌਪ ਦੀਆਂ ਬਲੱਡ ਲਾਈਨਾਂ ਨੇ, ਜਿੰਨਾ ਕੁ ਸਰਦਾ ਹੋਊਗਾ ਉਨੀ ਕੁ ਫੀਸ ਦੇ ਦਿਓ।
ਹਾਂਜੀ, ਭਾਰਤ ਰਤਨ ਦਾ ਬੱਚਾ। ਹਾਂਜੀ। ਇਹ ਨਾ ਜੀ ਰਤਨਾਕਰ ਲਾਈਨ ਚੋਂ ਹੈ ਤੇ ਨਾਮ ਹੈ ਇਹਦਾ ਦੇਵਾ ਜੀ, ਤੇ ਇਹਦਾ ਫਾਦਰ ਹੈ ਰਾਜ ਕਲਿਆਣ, ਪੂਰਾ ਸਟਾਰ ਘੋੜਾ ਜੀ ਡੀਸੇ ਦਾ।
ਅੱਛਾ ਜੀ, ਰਾਜ ਕਲਿਆਣ।
ਹਾਂਜੀ, ਕਲਿਆਣੀ ਦਾ ਪੋਤਾ, ਰਾਜ ਕਲਿਆਣ ਦਾ ਬੱਚਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਅੱਜ ਤੁਹਾਨੂੰ ਇਹੋ ਜਿਹੀ ਚੀਜ਼ ਦਿਖਾਉਣ ਲੱਗਿਆ ਬਈ, ਜਿਹੜੀ ਹਲੇ ਤੱਕ ਬਈ ਅੱਜ ਤੱਕ ਬਾਈ ਹੋਰਾਂ ਨੇ ਸ਼ੋਅ ਨਹੀਂ ਕੀਤੀ। ਬਾਈ ਹੋਰੀ ਘੋੜਾ ਲੈ ਕੇ ਆਏ ਨੇ ਤੇ ਬਈ ਘੋੜੇ ਦੀ ਬਲੱਡ ਲਾਈਨ ਕਿਹੜੀ ਬਲੱਡ ਲਾਈਨ ਚੋਂ ਆ, ਫੇਮਸ ਬਲੱਡ ਲਾਈਨ ਚੋਂ ਆ ਬਈ, ਤੇ ਚੀਜ਼ ਸਿਰ ਆ ਗਈ। ਤੇ ਬਈ ਪਹਿਲਾਂ ਤਾਂ ਆਪਾਂ ਸ਼ੁਰੂ ਕਰ ਦਿਆਂਗੇ, ਘੋੜਾ ਵੀ ਤੁਹਾਨੂੰ ਸਿਨੇਮੈਟਿਕ ਸ਼ਾਟ 'ਚ ਦਿਖਾਵਾਂਗੇ। ਪਹਿਲਾਂ ਤਾਂ ਬਾਈ ਜੀ ਇਹਦਾ ਨਾਮ ਕੀ ਹੈ, ਨਾਮ ਦੱਸੋ ਬਾਈ ਜੀ।
ਨਾਮ ਇਹਦਾ ਦੇਵਾ ਹੈ ਜੀ।
ਦੇਵਾ ਜੀ।
ਜੀ।
ਬਲੱਡ ਲਾਈਨ ਕਿਹੜੀ ਹੈ ਬਾਈ ਜੀ ਇਹਦੀ?
ਬਲੱਡ ਲਾਈਨ ਹੈਗਾ ਜੀ ਇਹ Ratnakar Line ਦਾ ਜੀ।
Ratnakar Line ਦਾ, ਮਸ਼ਹੂਰ ਬਲੱਡ ਲਾਈਨ ਆ ਗੁਜਰਾਤ ਦੀ।
ਜੀ ਹਾਂਜੀ ਹਾਂਜੀ, ਗੁਜਰਾਤ ਦੀ।
ਤੇ ਇਹਦੀ ਮਾਂ ਕਿਹੜੀ ਹੈ ਜੀ?
ਮਾਂ ਇਹਦੀ ਬਰਖਾਣਾ ਲਾਈਨ ਦੀ ਹੈ ਜੀ, ਹੰਸਰਾਜ ਬਰਖਾਣਾ ਦੀ ਡਾਇਰੈਕਟ ਬੱਚੀ ਹੈ ਜੀ। ਫਾਦਰ ਇਹਦਾ ਆ ਗਿਆ ਜੀ ਰਾਜ ਕਲਿਆਣ ਤੇ ਹਾਂਜੀ ਹਾਂਜੀ ਹਾਂਜੀ।
ਫਾਦਰ ਰਾਜ ਕਲਿਆਣ।
ਜਿਹੜੀ ਇਹਦੀ ਦਾਦੀ ਹੈ ਜੀ, ਉਹ ਫੇਮਸ ਕਲਿਆਣੀ ਘੋੜੀ, ਕਈ ਵਾਰ ਦੀ ਸ਼ੋਅ ਚੈਂਪੀਅਨ ਕਲਿਆਣੀ ਘੋੜੀ, ਔਰ ਗੁਜਰਾਤ ਦਾ ਸਟਾਰ ਘੋੜਾ ਇਹਦਾ ਡੈਡੀ ਹੈ ਜਿਹੜਾ ਫਾਦਰ ਇਹਦਾ।
ਠੀਕ ਠੀਕ। ਜਿਹੜਾ ਇਹਦਾ ਫਾਦਰ ਆ ਗੁਜਰਾਤ ਦਾ ਸਟਾਰ ਘੋੜਾ, ਤੇ ਮਾਰਵਾੜੀ ਚ ਆ ਗਿਆ ਬਈ।
ਹਾਂਜੀ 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 ਹਾਂਜੀ
ਤੇ ਘੋੜਾ ਦੇਖੋ ਬਈ, ਪਹਿਲਾਂ ਤਾਂ ਮਾਰਕਾ ਦੇਖੋ ਮੱਥੇ ਤੇ ਬਈ ਪਟਾਗਾ।
ਹਾਂਜੀ।
ਤੇ ਉਮਰ ਕਿੰਨੀ ਹੋ ਗਈ ਇਹਦੀ?
ਉਮਰ ਹੋ ਗਈ ਜੀ ਇਹਦੀ ਲਗਭਗ 3.5 ਸਾਲ ਜੀ।
3.5 ਸਾਲ ਦਾ ਹੋ ਗਿਆ ਜੀ।
ਹਾਂਜੀ ਹਾਂਜੀ, 2 ਦੰਦ ਲੱਗ ਗਿਆ, 4 ਦੰਦ ਹਜੇ ਹੋਇਆ ਨਹੀਂ ਜੀ।
ਤੇ ਬਸ਼ੇਰੀ ਵੀ ਇੱਕ ਹਨਾ, ਉਹ ਕਿਹੜੀ ਲਾਈਨ ਦੀ ਹੈ ਬਈ?
ਹਾਂਜੀ। ਬਸ਼ੇਰੀ ਆਪਣੇ ਕੋਲ ਇੱਕ ਦਿਲਸ਼ਾਨ ਘੋੜੇ ਦੀ ਹੈ ਜੀ, ਇੱਕ ਬੱਚਾ ਆਪਣੇ ਕੋਲ 1.75 ਸਾਲ ਦਾ ਭਾਰਤ ਰਤਨ ਦਾ ਜੀ।
ਦਿਲਸ਼ਾਨ ਦੀ, ਭਾਰਤ ਰਤਨ ਦਾ।
ਹਾਂਜੀ ਹਾਂਜੀ।
ਤਾਂ ਬਈ ਜਿੰਨੇ ਵੀ ਬਾਈ ਹੋਰਾਂ ਕੋਲੇ ਘੋੜੇ ਤੇ ਘੋੜੀਆਂ ਨੇ, ਸਾਰੇ ਟੌਪ ਦੀ ਬਲੱਡ ਲਾਈਨ ਦੇ ਨੇ।
ਇੱਕ ਘੋੜੇ, ਇੱਕ ਬੱਚੀ ਰਾਜੂ ਘੋੜੇ ਦੀ ਹੈ, ਜਿਹੜਾ ਗੂਗਲ ਦੇ ਵੀਡੀਓ ਦੇ ਵਿੱਚ ਹੈ।
ਰਤਨਾਕਰ, ਦਿਲਸ਼ਾਨ, ਜਿਹੜੀ ਗੱਗੂ ਗਿੱਲ ਦੀ ਵੀਡੀਓ ਚ ਆਇਆ ਸੀਗਾ, ਇੱਕ ਉਹਦੀ ਬੱਚੀ ਆ।
ਜੀ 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 ਜੀ। ਹਾਂ, ਉਹਦੇ ਜਿਹੜੇ ਬੱਚੇ ਆ, ਇੱਕ ਭਾਰਤ ਰਤਨ ਦਾ ਬੱਚਾ ਹੈ ਜੀ, ਇੱਕ ਬੱਚੀ ਦਿਲਸ਼ਾਨ ਫੂਲ ਸਿੰਘ ਵਾਲੇ ਦੀ ਹੈ।
ਠੀਕ ਹੈ, ਇੱਕ ਦਿਲਸ਼ਾਨ ਦੀ ਆ।
ਹਾਂਜੀ।
ਦਿਲਸ਼ਾਨ, ਰਤਨਾਕਰ, ਤੇ ਤੀਜੀ ਲਾਈਨ ਕਿਹੜੀ ਸੀ ਆਪਣੇ ਕੋਲੇ?
ਆਪਣੇ ਅਲੀਸ਼ਾਨ ਲਾਈਨ ਦੀ ਆ।
ਅਲੀਸ਼ਾਨ। ਤਾਂ ਵੀ ਤਿੰਨੇ ਟੌਪ ਦੀਆਂ ਬਲੱਡ ਲਾਈਨਾਂ ਨੇ।
ਹਾਂਜੀ, ਭਾਰਤ ਰਤਨ ਦਾ ਬੱਚਾ।
ਰਿਜ਼ਲਟ ਆ ਗਿਆ ਬਈ ਇਹਦਾ?
ਰਿਜ਼ਲਟ ਆਏ ਹੈ ਜੀ, 4 ਘੋੜੀਆਂ ਤੋਂ ਪ੍ਰੈਗਨੈਂਟ ਨੇ, 2 ਘੋੜੀਆਂ ਦਾ ਰਿਜ਼ਲਟ ਆ ਚੁੱਕਿਆ ਜੀ। ਬਹੁਤ ਸੋਹਣੇ ਬੱਚੇ ਆਏ ਆ ਜੀ, ਬਹੁਤ ਸੋਹਣਾ ਮਾਰਕਾ, ਉੱਪੇ ਮੱਥਾ, ਭਾਗ ਭੌਰੀ ਬਹੁਤ ਟੌਪ ਦੀ ਸਿਰੇ ਤੇ ਹੈ ਜੀ।
ਆ ਦੇਖੋ ਦਿਲ ਬਣਦਾ ਜੀ ਅੱਗੇ।
ਹਾਂਜੀ, ਇੱਥੋਂ। ਹਾਂਜੀ ਹਾਂਜੀ। ਭਾਗ ਭੌਰੀ ਬੜੀ ਉੱਚੀ ਆਉਂਦੀ ਹੈ, ਦੇਵਮਾਨ ਹੈ ਜੀ, ਬਹੁਤ ਸੋਹਣੀਆਂ ਭੌਰੀਆਂ ਆਉਂਦੀਆਂ ਬੱਚਿਆਂ ਦੇ ਜੀ।
ਠੀਕ ਹੈ ਜੀ। ਤੇ ਜਿਹੜਾ ਇਹਦਾ ਰਿਜ਼ਲਟ ਹੈ ਜੀ, ਉਹ ਆਪਾਂ ਤੁਸੀਂ ਸਾਨੂੰ ਦੇ ਦਿਓ, ਆਪਾਂ ਵੀਡੀਓ ਦੇ ਵਿੱਚ ਲਾ ਦਾਂਗੇ।
ਹਾਂਜੀ, ਉਹ ਠੀਕ ਹੈ ਜੀ, ਉਹ ਤੁਹਾਨੂੰ ਸਨੈਪ ਦੇ ਦਾਂਗੇ, ਤੁਸੀਂ ਲਾ ਲਿਓ ਜੀ ਇਹਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਇਹਦੀ ਜੇ ਆਪਾਂ ਹਾਈਟ ਦੀ ਗੱਲ ਕਰੀਏ ਜੀ, ਐਸਟੀਮੇਟ ਹਾਈਟ ਕਿੰਨੀ ਕੁ ਹੋਣੀ ਵੈਸੇ ਇਹਦੀ?
ਹਾਈਟ ਜੀ ਇਹ ਜਦੋਂ 5 ਸਾਲ ਦਾ ਹੋ ਗਿਆ ਜੀ, 65 ਤੋਂ ਬਾਹਰ ਜਾਊਗਾ ਜੀ। ਹੁਣ ਇਸ ਟਾਈਮ 64 ਪਲੱਸ ਹੈ।
64 ਦੇ ਲਵੇ ਤਵੇ ਆ।
ਹਾਂਜੀ, 64 ਪਲੱਸ ਹੈ ਜੀ।
64 ਪਲੱਸ ਆ ਤੇ ਬਾਕੀ ਬਈ 65 ਤੋਂ ਪਲੱਸ ਜਾਊਗਾ।
ਹਾਂਜੀ,
ਤੇ ਸਟੱਡ ਸਰਵਿਸ ਓਪਨ ਆ ਬਈ?
ਓਪਨ ਹੈ ਜੀ।
ਓਪਨ ਆ ਜੀ। ਤੇ ਬਾਈ ਸਟੱਡ ਸਰਵਿਸ ਕੋਈ ਇੱਕ ਫਿਕਸ ਮੰਨ ਲਾ ਫੀਸ ਰੱਖੀ ਆ ਜਾਂ ਮਾਨ ਤਾਨ ਦੇ ਤੌਰ ਤੇ ਆ, ਜੇ ਕੋਈ ਬੰਦਾ ਲੈ ਕੇ ਆਉਂਦਾਗਾ?
ਦੇਖੋ ਜੀ, ਦੇਖੋ ਫੀਸਾਂ ਬਹੁਤ ਜ਼ਿਆਦਾ ਅੱਜ ਕੱਲ੍ਹ ਘੋੜਿਆਂ ਦੀਆਂ ਜੀ।
ਬਿਲਕੁਲ ਜੀ, ਉਹ ਤਾਂ ਹੈਗੀਆਂ।
ਅਸੀਂ ਸਿਰਫ ਸ਼ੌਕ ਲਈ ਲਿਆ, ਸਾਨੂੰ ਕੋਈ ਫੀਸ ਦਾ ਲਾਲਚ ਨਹੀਂ।
ਠੀਕ ਹੈ ਜੀ।
ਜੋ ਇੱਛਾ ਹੋਇਆ ਆਪਣੀ ਦੇ ਜਾਣ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਹਾਂ ਹਾਂ, ਠੀਕ ਹੈ ਜੀ।
ਹਾਂਜੀ, ਆਪਾਂ ਸਿਰਫ ਸ਼ੌਕ ਵਾਸਤੇ ਲਿਆ ਹੈ।
ਸ਼ੌਂਕ ਵਾਸਤੇ ਲਿਆ।
ਹਾਂਜੀ, ਪੰਜ ਕਲਿਆਣ ਬੱਚਾ ਆਇਆ ਇੱਕ ਬੱਚਾ ਦੋ ਪੈਰ ਪਿੱਛੇ ਦੇ ਵਾਈਟ ਤੇ ਮੱਥੇ ਬਲੇਜ਼ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਔਰ ਇੱਕ ਹੋਰ ਦੇਖੋ, Ratnakar Line ਦੇ ਵਿੱਚ ਜ਼ਿਆਦਾ ਪਾਨ ਆਉਂਦਾ, ਬਟ ਇਹਦੇ ਜਿਹੜੇ ਵੀ ਬੱਚੇ ਆ ਰਹੇ ਨੇ ਸਾਰੇ ਪਟੇ ਆ ਰਹੇ ਨੇ।
ਇਹਦੇ ਪਟੇ ਆ ਰਿਹਾ ਵੈਸੇ ਉਹ ਰਾਜ ਕਲਿਆਣ ਚ ਪਾਣ ਆਉਂਦਾ।
ਹਾਂਜੀ, ਦੋ ਬੱਚੇ ਆਏ ਜੀ, ਦੋਨਾਂ ਦੇ ਮੱਥੇ ਬਲੇਜ਼, ਇੱਕ ਪੰਜ ਕਲਿਆਣ ਆਇਆ, ਇੱਕ ਦੋ ਪੈਰ ਆਏ ਜੀ।
ਹਾਂ, ਇੱਕ ਦੋ ਪੈਰ ਆਇਆ।
ਜੀ,
ਬਾਈ ਹੋਰਾਂ ਨੇ ਬੱਚਾ ਲਿਆ ਸੀਗਾ ਤੇ ਹੁਣ ਤਿਆਰ ਹੋ ਗਿਆ ਬਾਈ, ਹਲੇ ਹੋਰ ਜ਼ਿਆਦਾ ਤਿਆਰ ਹੋਊਗਾ, ਹਲੇ ਤਾਂ ਇਹਨੇ ਹਾਈਟ ਖਿੱਚਣੀ ਹੈਗੀ।
ਆਹ ਮੇਰੀ 6 ਫੁੱਟ 4 ਇੰਚ ਹਾਈਟ ਹੈ ਵੈਸੇ ਛੋਟ।
ਹਾਂ, ਉਹੀ ਗੱਲ ਆ, ਬਾਈ ਦੀ 6 ਫੁੱਟ 4 ਇੰਚ ਹਾਈਟ ਆ ਤੇ ਬਾਈ ਦੇ ਬਰਾਬਰ ਆ ਘੋੜਾ। ਦੇਖੋ ਬਈ, ਜਿੰਨਾ ਕੁ ਸਰਦਾ ਹੋਊਗਾ ਉਨੀ ਕੁ ਫੀਸ ਦੇ ਦਿਓ।
ਹਾਂਜੀ,
ਬਾਈ ਹੋਰਾਂ ਦਾ ਪਿੰਡ ਆ ਖੈਰਪੁਰ ਪਿੰਡ ਆ ਬਈ, ਤੇ ਸੁੱਖਾ ਸਰਪੰਚ ਬਾਈ ਦਾ ਨਾਮ ਆ।
ਸਰਪੰਚ।
ਪੰਜਾਬ ਬਾਰਡਰ ਤੇ ਰਹਿ ਗਿਆ ਰਤੀਆ, ਤੇ ਰਤੀਏ ਤੋਂ ਮੈਨੂੰ ਲੱਗਦਾ 20 ਕਿਲੋਮੀਟਰ ਹੋਊਗਾ ਖੈਰਪੁਰ ਪਿੰਡ। ਤੇ ਬਈ ਤੁਸੀਂ ਆਪਦਾ ਕੰਟੈਕਟ ਨੰਬਰ ਬੋਲ ਦਿਓ, ਜਿਹੜੇ ਬੰਦੇ ਨੇ ਘੋੜੀ ਮੈਟ ਕਰਾਉਣੀ ਹੋਵੇ।
ਆਪਣਾ ਫੋਨ ਨੰਬਰ ਹੈ 99965,
99965
ਹਾਂਜੀ, 00018।
00018।
ਹਾਂਜੀ ਹਾਂਜੀ
ਠੀਕ ਆ ਜੀ। ਪੰਜਾਬੀ ਦੇ ਵਿੱਚ ਮਾੜਾ ਇੱਕ ਵਾਰੀ ਪੰਜਾਬੀ ਚ ਵੀ ਦੱਸ ਦਿਓ।
ਹਾਂਜੀ, 99965
99965।
3018 ਜੀ।
ਤਾਂ ਬਾਈ ਆ ਬਾਈ ਹੋਰਾਂ ਦਾ ਆਹ ਨੰਬਰ ਆ ਬਾਈ, ਜਿਹਨੇ ਵੀ ਘੋੜੀ ਮੈਟ ਕਰਾਉਣੀ ਹੋਵੇ ਬੇਫਿਕਰ ਹੋ ਕੇ ਆਇਓ ਹਨਾ, ਇਹੋ ਜੀ ਗੱਲ ਨਹੀਂ ਹੈਗੀ।
ਹਾਂ, ਥੋੜਾ ਮੱਛਰ ਜ਼ਿਆਦਾ ਹੈ।
ਬਾਕੀ ਥੋੜਾ ਮੱਛਰ ਜਿਹਾ ਹੋ ਰਿਹਾ ਇੱਥੇ ਹਨਾ, ਘੋੜਾ ਤੰਗ ਹੁੰਦਾਗਾ। ਤਾਂ ਬਈ ਫੀਸ ਦੀ ਟੈਨਸ਼ਨ ਨਾ ਲਿਓ ਵੀ ਹਨਾ, ਵੀ ਇੰਨੀ ਲੈਣਗੇ ਉਨੀ ਲੈਣਗੇ, ਤੁਹਾਡਾ ਮਾਨ ਤਾਨ ਫੁੱਲ ਕਰਨਗੇ। ਬਾਈ ਹੋਰਾਂ ਨੇ ਬਸ ਇੱਕ ਸ਼ੌਂਕ ਪੂਰਿਆ ਤੇ ਦੂਜਿਆਂ ਦੇ ਸ਼ੌਂਕ ਪੂਰਨਗੇ ਹਨਾ। ਬਾਕੀ ਬਾਈ ਹੋਰਾਂ ਨੂੰ ਕੋਈ ਘਾਟ ਨਹੀਂ, ਰੱਬ ਦਾ ਦਿੱਤਾ ਸਾਰਾ ਕੁਛ ਆ ਬਾਈ। ਸਪੈਸ਼ਲੀ ਵੀਰੇ ਅਸੀਂ ਰਿਸ਼ਤੇਦਾਰੀ ਆ ਸਾਡੀ, ਮੈਂ ਪੱਕੇ ਤੌਰ ਤੇ ਜਾਣਦਾ ਬਾਈ। ਤਾਂ ਬਈ ਬੇਫਿਕਰ ਹੋ ਕੇ ਆਇਓ। ਘੋੜੀ ਦੀ ਬਲੱਡ ਲਾਈਨ ਤੁਹਾਨੂੰ ਦੱਸਤੀ, DNA ਵੀ ਨਾਲ ਦੇਵਾਂਗੇ। ਜਿੱਡਾ ਬਾਈ ਦਾ ਕੱਦ ਆ ਉੱਡਾ ਖੁੱਲਾ ਦਿਲ ਆ। ਬਾਕੀ ਬਈ ਜਿਹੜੀ ਦੂਜੀ ਗੱਲ ਆ, ਤੁਹਾਨੂੰ ਪਤਾ ਪ੍ਰਮੋਸ਼ਨ ਆਪਾਂ ਬਹੁਤ ਘੱਟ ਕਰਦੇ ਆ, ਤੇ ਜੇ ਕਿਸੇ ਦੀ ਪ੍ਰਮੋਸ਼ਨ ਕਰਦੇ ਆ ਤਾਂ ਆਪਾਂ ਉਹ ਬੰਦੇ ਬਾਰੇ ਪਹਿਲਾਂ ਪਤਾ ਕਰਦੇ ਆ, ਬੰਦੇ ਦਾ ਬੈਕਗ੍ਰਾਉਂਡ ਵੀ ਬੰਦਾ ਕਿਵੇਂ ਦਾ, ਕਿਉਂਕਿ ਯਾਰ ਆਪਾਂ ਪ੍ਰਮੋਸ਼ਨ ਐ ਨਹੀਂ ਕਰਨੀ ਹੈਗੀ ਵੀ ਕਿਸੇ ਦੀ ਵੀ ਕਰ ਦਈਏ ਪੈਸਿਆਂ ਪਿੱਛੇ, ਤਾਂ ਕੱਲ ਨੂੰ ਕਿਸੇ ਬੰਦੇ ਨਾਲ ਠੱਗੀ ਹੋ ਜੇ। ਉਹ ਚੱਕਰ ਕਰਕੇ ਆਪਾਂ ਪ੍ਰਮੋਸ਼ਨਾਂ ਕਰਦੇ ਨਹੀਂ ਬਈ। ਬਹੁਤ ਪ੍ਰਮੋਸ਼ਨਾਂ ਆਉਂਦੀਆਂ ਨੇ ਤੇ ਪ੍ਰਮੋਸ਼ਨਾਂ ਬਾਰੇ ਬਈ ਜਿਹਦਾ ਬੈਕਗ੍ਰਾਉਂਡ ਪਤਾ ਕਰਦੇ ਆ ਅਸੀਂ ਪਹਿਲਾਂ, ਫੇਰ ਕਰਦੇ ਆ। ਤੇ ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ ਬਈ, ਸਾਡਾ ਆਪਦਾ ਘੋੜਾ ਗਾ ਤੇ ਤੁਹਾਨੂੰ ਦੱਸ ਦਿੱਤਾ ਬਾਕੀ ਹਨਾ। ਤਾਂ ਬਈ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਘੋੜਾ ਤੇ ਕਿਵੇਂ ਲੱਗੀ ਘੋੜੇ ਦੀ ਬਿਊਟੀ। ਤਾਂ ਮਿੱਤਰੋ ਹੁਣ ਦੇਖੋ ਤੁਸੀਂ ਘੋੜਾ ਤੇ ਨਾਲੇ ਘੋੜੇ ਦੀ ਬਿਊਟੀ, ਨਾਲੇ ਦਿਖਾਉਂਦੇ ਆ ਚਾਲ। ਤੇ ਜਿਹੜੀ ਬਾਈ ਨੇ ਗੱਲ ਕਹੀ ਉਹ ਗੱਲ ਨੇ ਤਾਂ ਬਈ ਧਰਮ ਨਾਲ ਕੀਲ ਕੇ ਰੱਖਤਾ। ਪਹਿਲਾਂ ਤਾਂ ਯਾਰ ਬਸ਼ੇਰੇ ਦੀ ਚਾਲ ਦੇਖੋ, ਬਾਹਲਾ ਠੰਡਾ ਬਈ ਤੇ ਬਾਹਲਾ ਸੋਹਣਾ ਸੁਨੱਖਾ। ਬਾਈ ਕਹਿੰਦਾ ਜੇ ਕਿਸੇ ਨੇ ਵੀ ਆਪਦੀ ਘੋੜੀ ਭਰਾਉਣੀ ਆ ਤੇ ਚਾਹੁੰਦਾ ਮੇਰੇ ਕੋਲੇ ਵਧੀਆ ਬਲੱਡ ਲਾਈਨ ਆਵੇ, ਤੇ ਉਨੇ ਪੈਸੇ ਹੁੰਦੇ ਨਹੀਂ ਘੋੜੀ ਭਰਾਉਣ ਨੂੰ, ਕਿਉਂਕਿ ਬਈ ਲੱਖਾਂ 'ਚ ਫੀਸ ਅੱਜ ਕੱਲ ਨਾਮੀ ਘੋੜਿਆਂ ਦੀ। ਤਾਂ ਬਾਈ ਕਹਿੰਦਾ ਜਿੰਨੇ ਪੈਸੇ ਅਗਲਾ ਦੇਊਗਾ ਮੈਂ ਫੜ ਕੇ ਮੱਥੇ ਨਾਲ ਲਾ ਕੇ ਜੇਬ 'ਚ ਪਾ ਲੂੰ। ਬਾਈ ਕੋਲੇ ਬਈ ਖੁੱਲੀ ਜਾਇਦਾਦ ਆ, ਸਭ ਕੁਝ ਖੁੱਲਾ ਦਿੱਤਾ ਰੱਬ ਨੇ। ਬਾਕੀ ਬਾਈ ਨਾਲ ਆਪਣੀ ਖਾਸ ਰਿਸ਼ਤੇਦਾਰੀ ਆ, ਮੇਰੇ ਨਾਨਕੇ ਪਰਿਵਾਰ ਚੋਂ ਆਉਂਦਾ ਬਾਈ, ਤਾਂ ਕਰਕੇ ਬਈ ਮੈਂ ਸੋਚਿਆ ਜਿੰਨੇ ਭਰਾ ਆਪਣੇ Janwar mehakma ਚੈਨਲ ਦੇ ਨਾਲ ਜੁੜੇ ਨੇ ਸਭ ਦਾ ਫਾਇਦਾ ਹੋਵੇ। ਘੋੜਿਆਂ 'ਚ, ਮੁਰਗਿਆਂ 'ਚ, ਕੁੱਤਿਆਂ 'ਚ, ਕਬੂਤਰਾਂ 'ਚ, ਸਭ 'ਚ ਕਰਾਉਂ ਬਈ ਜਿੱਥੇ ਹੋ ਸਕਿਆ। ਬਾਕੀ ਵੀਡੀਓ ਕਰ ਦਿਓ ਸ਼ੇਅਰ, ਤੁਹਾਡੇ ਚਾਰ ਭਰਾਵਾਂ ਦਾ ਫਾਇਦਾ ਹੋ ਸਕੇ। ਬਾਕੀ ਬਈ ਹੁਣ ਚੈਨਲ ਤੇ ਗੇਬੇ ਕੱਢਾਂਗੇ ਤੇ ਤੁਹਾਨੂੰ ਪਤਾ ਹੀ ਆ ਗੇਬੇ ਉਹਨੂੰ ਮਿਲਦਾ ਜਿਹਨੇ ਚੈਨਲ ਸਬਸਕ੍ਰਾਈਬ ਕੀਤਾ ਹੁੰਦਾ, ਤੇ YouTube ਹੁਣ ਸ਼ੋਅ ਕਰਨ ਲੱਗ ਗਿਆ ਕਿਹਨੇ ਚੈਨਲ ਸਬਸਕ੍ਰਾਈਬ ਕੀਤਾ ਕਿਹਨੇ ਨਹੀਂ। ਮਿਲਦੇ ਆ, ਸਤਿ ਸ੍ਰੀ ਅਕਾਲ।